ਸਰਕਾਰ ਦੀਆਂ ਨਲਾਇਕੀਆਂ ਕਾਰਨ ਹੀ ਸੂਹਾ ਦੀ ਨਹਿਰ ਟੁੱਟੀ ਹੈ ਜੀ। ਇਹ ਤਾਂ ਨਹੀਂ ਵੀ ਸਰਕਾਰ ਨੇ ਬਣਾ ਕੇ ਛੱਡਤਾ ਜੀ ਉਹਨੂੰ, ਵੀ ਚੀਜ਼ ਉਹਨੂੰ ਰਿਪੇਅਰ ਨਹੀਂ ਕਰਨੀ।
ਠੀਕ ਹੈ ਸਾਹਿਬ ਆਇਆ, 12:30 ਹੋ ਗਏ, 6 ਘੰਟੇ ਬਾਅਦ ਆਏ ਆ। ਹਾਲਤ ਵੇਖੋ ਜੀ, ਨਹਿਰ ਦੇ ਵਿੱਚ ਟਾਹਲੀਆਂ ਉੱਗਰੀਆਂ ਖੜੀਆਂ ਗੀਆਂ। ਨਹਿਰਾਂ ਵਿੱਚ ਕਿਤੇ ਟਾਹਲੀਆਂ ਉੱਗਰੀਆਂ ਵੇਖੀਆਂ ਹੀ? ਮੈਸੇਜ ਜੀ ਇਹਨਾਂ ਨੂੰ 8 ਵਜੇ ਸਾਡਾ ਬੰਦਾ ਉੱਥੇ ਨਹਿਰ ਬੰਦ ਕਰਾਉਣ ਜਾ ਵੜਿਆ ਜੀ। ਇਹ ਆਂਦੇ 6 ਵਜੇ ਨਹਿਰ ਟੁੱਟੀ ਆ, ਇਹ ਆਂਦੇ ਸਾਨੂੰ 10 ਵਜੇ ਮੈਸੇਜ ਲੱਗਦਾ, 8 ਵਜੇ ਸਾਡਾ ਬੰਦਾ ਨਹਿਰ ਉੱਤੇ ਬੈਠਾ ਹੈਗਾ ਜੀ। ਹੁਣ ਤੀਜੀ ਵਾਰ ਟੁੱਟ ਗਈ ਹੈ, ਤੀਜੀ ਵਾਰ ਟੁੱਟ ਗਈ। ਇੱਕ ਦਿਨ ਹੁਣ ਮੋਗੇ ਕੋਲ ਟੁੱਟੀ ਸੀ।
ਦੇਖੋ ਜੀ, ਸਾਲ ਸਾਨੂੰ ਬਣਿਆ ਨੂੰ ਹੋ ਗਿਆ, ਕੋਈ ਸਫਾਈ ਸਾਡੇ ਕੋਲੇ ਕੋਈ ਨਹੀਂ, ਮਾਸਟਰ ਨਹੀਂ ਨਿਕਲਿਆ ਵੀ ਇਹ ਸਫਾਈ ਕਰਨੀ ਹੈ ਜਾਂ ਕੁਝ ਵੀ ਕਰਨਾ, ਨਹੀਂ ਆਇਆ ਸਾਡੇ ਕੋਲੇ ਵੀ ਕੁਝ ਵੀ ਜੀ।
ਸਭ ਤੋਂ ਨਿਕੰਮੀ ਸਰਕਾਰ ਇਹ ਪੈਦਾ ਹੋਈ ਆ।
ਸਭ ਗੱਟੇ ਸਭ ਘਰੋਂ ਲੈ ਕੇ ਆਏ ਜੀ, ਸਾਰੇ ਪਿੰਡੋਂ ਲੈ ਕੇ ਆਏ ਆ ਅਸੀਂ। ਜਿੰਨਾ ਸਮਾਨ ਆ ਗੱਟੇ ਭਰੇ ਆ, ਸਾਰੇ ਪਿੰਡ ਦੇ ਮੁੰਡਿਆਂ ਨੇ ਭਰੇ ਆ ਇਹ ਸਾਰੇ।
ਆ ਦਿਖਾ ਦਿਓ ਮਾੜਾ ਇੱਕ,
ਇਹ ਸਾਰਾ ਇਹਨਾਂ ਨੇ ਖਰਚਾ ਪਾ ਦੇਣਾ ਜੀ, ਇਹ
ਇਹਨਾਂ ਨੇ ਖਰਚਾ ਪਾ ਦੇਣਾ ਜੀ ਰਿਪੇਅਰ।
ਇਹਨਾਂ ਨੇ ਤਾਂ ਰਿਪੇਅਰ ਖਰਚਾ ਪਾ ਦੇਣਾ। ਇਹ ਕਹਿੰਦੇ ਵੀ ਸਾਡੇ ਕੋਲ ਕੰਮ, ਇਹ ਸਾਨੂੰ ਸਬੂਤ ਕਰ ਦੇਣ 3 ਸਾਲ 'ਚ ਕੋਈ ਇਹਨਾਂ ਨੇ ਪੰਚਾਇਤ ਨੂੰ ਕੋਈ ਡਿਮਾਂਡ ਨੋਟਿਸ ਇਹਨਾਂ ਨੇ ਕੋਈ ਕੀਤਾ?
ਆ ਵੀ ਪੰਚਾਇਤ ਦੇ ਕੋਲ ਹੀ ਪਿਆ ਹੋਵੇ
ਕੋਈ ਮਨਰੇਗਾ ਦਾ ਇਹ ਕਹਿੰਦੇ ਵੀ ਕੰਮ ਬੰਦ ਹੋ ਗਿਆ, ਪਹਿਲਾਂ ਪਹਿਲਾਂ ਤਾਂ ਨਹੀਂ ਬੰਦ ਹੋਇਆ ਸੀ।
ਮਾਨ ਤਾਂ ਕਹਿੰਦੇ ਸੀ ਸਾਡੇ ਪ੍ਰਬੰਧ ਬਹੁਤ ਪੱਕੇ ਆ, ਵੀ ਇਹੋ ਜਿਹੀ ਗੱਲ ਹੀ ਹੈ।
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ ਪ੍ਰਬੰਧ ਜਿਹੜੇ ਆ।
ਪ੍ਰਬੰਧ ਆ ਵੇਖੋ ਜੀ, ਆ ਵੇਖੋ ਕਿੱਡਾ ਸੋਹਣਾ ਪ੍ਰਬੰਧ ਆ ਜੀ। ਆਹ ਐਡੇ ਐਡੇ ਹਾਲਾਤ, ਆਹ ਵੇਖੋ ਜੀ ਪ੍ਰਬੰਧ ਦੇ ਹਾਲਾਤ ਆ।
ਵੀ ਵਾਲੀ ਨਹਿਰ ਆ, ਇੱਥੇ ਲੁਟੇਰਾ ਵੀ ਵਾਧੂ ਜੀ, ਸਭ ਕੁਝ ਇੱਥੇ, ਦੇਹ ਵਪਾਰ ਦਾ ਕੰਮ ਵੀ, ਜਿੰਨਾ ਨਸ਼ਾ ਉਹ ਵੀ ਇੱਥੇ, ਸਾਰਾ ਕੁਝ।
ਲੁਟੇਰਾ ਵੀ ਇੱਥੇ ਇਸੇ ਵੇਖੋ ਝਾੜੂ।
ਤੇ ਆਹ ਇਮਾਰਤ ਤੁਹਾਡੇ ਸਾਹਮਣੇ ਹੀ ਹੈ, ਤਾਂ ਸਾਨੂੰ ਆਏ ਸਾਲ ਪੈਣੀ ਪੈਣੀ।